ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਜਿਹੜੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ ਸਲਵਾਰ ਦੀ ਕਰਦੇ ਹਾਂ, ਕਿਉਂਕਿ ਬਹੁਤ ਭੈਣਾਂ ਦੇ ਕਮੈਂਟ ਆਉਂਦੇ ਸੀਗੇ ਹਨਾ ਕਿ ਸਲਵਾਰ ਦੀ ਕਟਿੰਗ ਵੀ ਦੱਸੋ ਸਾਨੂੰ। ਸਲਵਾਰ ਦੀ ਕਟਿੰਗ ਕਰਨੀ ਹੈ ਤੇ ਨਾ ਤਾਂ ਇਹ ਜ਼ਿਆਦਾ ਹੈਵੀ ਕਰਨੀ ਹੈ, ਨਾ ਜ਼ਿਆਦਾ ਹਲਕੀ ਕਰਨੀ ਹੈ ਜੀ। ਇਹ ਜਿਹੜੀ ਹੈਗੀ ਆਪਾਂ ਮੀਡੀਅਮ ਜੀ ਕਰਨੀ ਹੈ, ਮਤਲਬ ਕਿ ਮੀਡੀਅਮ ਸਾਈਜ਼ ਦੀ ਸਲਵਾਰ ਰੱਖਾਂਗੇ, ਵੀ ਨਾ ਜ਼ਿਆਦਾ ਭਾਰੀ ਤੇ ਨਾ ਜ਼ਿਆਦਾ ਹੌਲੀ। ਇਹ ਆਪਣੇ ਕੋਲੇ ਢਾਈ ਮੀਟਰ ਕੱਪੜਾ ਹੈਗਾ। ਹੁਣ ਅਸੀਂ ਜਿਹੜੀ ਲਵਾਂਗੇ ਲੰਬਾਈ, ਦੇਖੋ ਇਸ ਤਰ੍ਹਾਂ ਦੋਨੇ ਪਾਸਿਓਂ ਕੱਪੜਾ ਦੇਖੋ ਇਸ ਤਰ੍ਹਾਂ ਕਰਕੇ ਇਹਨੂੰ ਫੋਲਡ ਕਰ ਲਾਂਗੇ ਥੋੜਾ ਜਿਹਾ। ਪਹਿਲਾਂ ਅਸੀਂ ਜਿਹੜੀ ਹੈਗੀ ਲੈਂਥ ਦਾ ਨਿਸ਼ਾਨ ਲਾਵਾਂਗੇ। ਇਹਨਾਂ ਦੀ ਲੈਂਥ ਲੈਂਥ ਹੈਗੀ ਜੀ ਸਾਢੇ ਤੀਹ ਇੰਚ, ਡੇਢ ਇੰਚ ਆਪਾਂ ਜਿਹੜਾ ਹੈਗਾ ਮਾਰਜਨ ਪਾਵਾਂਗੇ। ਸਾਢੇ ਤੀਹ ਇੰਚ ਲੈਂਥ ਹੈ, ਡੇਢ ਇੰਚ ਮਾਰਜਨ ਪਾਵਾਂਗੇ, ਬੱਤੀ ਇੰਚ ਹੋ ਗਿਆ। ਬੱਤੀ ਤੇ ਆਪਾਂ ਇੱਥੇ ਨਿਸ਼ਾਨ ਲਾ ਲਾਂਗੇ। ਉੱਪਰ ਜਿਹੜਾ ਹੈਗਾ ਆਪਾਂ ਨੇ ਰੱਖਣਾ ਜੀ ਆਸਣ, ਇਹਨਾਂ ਦਾ ਆਸਣ ਹੈਗਾ ਸਾਢੇ ਅੱਠ ਇੰਚ, ਸਾਢੇ ਅੱਠ ਇੰਚ ਆਸਣ ਹੈ ਜੀ। ਦੇਖੋ ਆਪਾਂ ਨੇ ਸਾਢੇ ਨੌ ਚਾਹੀਦਾ, ਡੇਢ ਇੰਚ ਜਿਹੜਾ ਆਪਾਂ ਇੱਥੋਂ ਮੂਹਰੀ ਦਾ ਪਾਵਾਂਗੇ ਉਹ ਡੇਢ ਇੰਚ ਫੇਰ ਵੱਧ ਲੈਣਾ। ਸਾਢੇ ਅੱਠ ਇੰਚ ਆਸਣ ਹੈ ਜੀ, ਸਾਢੇ ਨੌ ਹੋ ਗਿਆ, ਗਿਆਰਾਂ ਇੰਚ ਤੇ ਲਾਵਾਂਗੇ। ਦੇਖੋ ਡੇਢ ਇੰਚ ਵਿੱਚ ਮਾਰਜਨ ਪਾ ਕੇ ਸਾਢੇ ਅੱਠ ਦੇ ਵਿੱਚ ਦੇਖ ਲਓ ਢਾਈ ਇੰਚ ਮਾਰਜਨ ਹੋ ਗਿਆ ਤੇ ਇਹ ਗਿਆਰਾਂ ਇੰਚ ਤੇ ਲਾਤੀ ਜੀ। ਹੁਣ ਆਪਾਂ ਇੱਧਰੋਂ ਵੀ ਸਾਰੇ ਹੀ ਮਿਣ ਲਾਂਗੇ, ਦੇਖੋ ਸਾਰਾ ਚੈੱਕ ਕਰ ਲਾਂਗੇ। ਲੰਬਾਈ ਤਰਤਾਲੀ ਇੰਚ ਹੈ, ਦੇਖੋ ਤਰਤਾਲੀ ਇੰਚ ਤਿਆਰ ਹੋ ਗਈ। ਇਸ ਪਾਸਿਓਂ ਵੀ ਆਪਾਂ ਤਰਤਾਲੀ ਇੰਚ ਤੇ ਲਾ ਲਾਂਗੇ। ਆ ਦੇਖੋ ਤਰਤਾਲੀ ਇੰਚ ਤੇ ਲਾ ਕੇ ਆਪਾਂ ਇਹਨੂੰ ਫੋਲਡ ਕਰ ਲਾਂਗੇ ਕੱਪੜੇ ਨੂੰ। ਇਹਦੇ ਆਪਾਂ ਕੋਲੋਂ ਜਿਹੜੇ ਹੈਗੇ ਨੇ ਪੱਟ ਲਾਹਾਂਗੇ, ਨਾ ਜ਼ਿਆਦਾ ਭਾਰੀ ਤੇ ਨਾ ਜ਼ਿਆਦਾ ਹੌਲੀ, ਮੀਡੀਅਮ ਸਾਈਜ਼ ਦੀ ਜਿਹੜੀ ਹੈਗੀ ਇਹ ਸਲਵਾਰ ਤਿਆਰ ਹੋ। ਦੇਖੋ ਆਪਾਂ ਇਹਨੂੰ ਬਿਲਕੁਲ ਇਸ ਤਰ੍ਹਾਂ ਦੇਖੋ ਬਰਾਬਰ ਕਰ ਲਾਂਗੇ। ਜਿਹੜਾ ਵਾਧੂ ਕੱਪੜਾ ਇਹਨੂੰ ਸਾਈਡ ਤੇ ਕੱਢ ਦਾਂਗੇ। ਆ ਦੇਖੋ ਫਿਰ ਆਪਾਂ ਇਹਨੂੰ ਚੈੱਕ ਕਰ ਲਾਂਗੇ ਸਾਰੇ ਨੂੰ ਵੀ ਸਾਰੀ ਜਗ੍ਹਾ ਤੋਂ ਜਿਹੜਾ ਤਰਤਾਲੀ ਹੈਗਾ। ਆ ਦੇਖੋ ਇੱਥੋਂ ਥੋੜਾ ਜਿਹਾ ਵਿੱਚੋਂ ਕਾਣ ਆਉਂਦਾ, ਆਪਾਂ ਤਰਤਾਲੀ ਇੰਚ ਤੇ ਨਿਸ਼ਾਨ ਲਾ ਲਾਂਗੇ ਆਪਣਾ। ਇਧਰੋਂ ਜਿਹੜਾ ਹੈਗਾ ਸਾਰਾ ਪੂਰਾ ਹੈਗਾ। ਹੁਣ ਆਪਾਂ ਨੇ ਕੀ ਲਾਉਣਾ ਜੀ, ਇਧਰੋਂ ਆਪਾਂ ਪਹਿਲਾਂ ਪੱਟ ਲਾਵਾਂਗੇ। ਆ ਦੇਖੋ ਜਿੰਨੀ ਉਹਨਾਂ ਦੀ ਮੂਹਰੀ ਹੈਗੀ ਆ ਛੇ ਇੰਚ, ਹਾਂ ਛੇ ਇੰਚ ਉਹਨਾਂ ਦੀ ਮੂਹਰੀ ਹੈਗੀ ਆ ਜੀ। ਆ ਦੇਖੋ ਛੇ ਇੰਚ ਉਹਨਾਂ ਦੀ ਮੂਹਰੀ ਹੈ, ਆਪਾਂ ਲਾਉਣਾ ਹੈਗਾ ਬਾਰਾਂ ਇੰਚ ਤੇ ਮੂਹਰੀ ਦਾ ਡਬਲ ਕਰਕੇ। ਸਾਰੇ ਆਪਾਂ ਇੱਥੇ ਦੇਖੋ ਨਿਸ਼ਾਨ ਲਾ ਲਾਂਗੇ ਬਾਰਾਂ ਬਾਰਾਂ ਤੇ।
ਕਿਉਂਕਿ ਜ਼ਿਆਦਾ ਕੰਮ ਧੰਦੇ ਦੇ ਵਿੱਚ ਜ਼ਿਆਦਾ ਭਾਰੀ ਸਲਵਾਰ ਵੀ ਨਹੀਂ ਪਾਈ ਜਾਂਦੀ ਜੀ, ਬਾਕੀ ਹੁਣ ਕੋਈ ਭਾਰੀ ਪਾਉਂਦਾ ਵੀ ਨਹੀਂ। ਤੇ ਇਹ ਜਿਹੜੀ ਹੈਗੀ ਮੀਡੀਅਮ ਸਾਈਜ਼ ਦੀ ਸਲਵਾਰ ਹੈਗੀ ਹੈ, ਤੇ ਚਲੋ ਕਿ ਕੋਈ ਕਈ ਵਾਰੀ ਹੈ ਨਾ ਸਟੇਟ ਸਲਵਾਰ ਵੀ ਨਹੀਂ ਪਾਉਂਦਾ, ਇਹ ਮੀਡੀਅਮ ਸਾਈਜ਼ ਦੀ ਸਲਵਾਰ ਬਣੂਗੀ ਬਿਲਕੁਲ। ਆ ਦੇਖੋ, ਹੁਣ ਆਪਾਂ ਇਹ ਤੋਂ ਪੱਟ ਬਾਅਦ ਚੋਂ ਕੱਟਦੇ ਆ ਵੀ ਕਿੱਦਾਂ ਕੱਟਣੇ ਆ, ਉਹ ਵੀ ਦੱਸਾਂਗੇ ਤੁਹਾਨੂੰ। ਹੁਣ ਆਪਾਂ ਇੱਧਰੋਂ ਜਿਹੜੀ ਹੈਗੀ ਦੇਖੋ ਲੰਬਾਈ ਚੌੜਾਈ, ਇੱਧਰੋਂ ਆਪਾਂ ਨੇ ਇਹ ਨਿਸ਼ਾਨ ਲਾਇਆ ਸੀ ਬੱਤੀ ਇੰਚ, ਤੇ ਬੱਤੀ ਇੰਚ ਆਪਾਂ ਨੇ ਸਲਵਾਰ ਤਿਆਰ ਕਰਨੀ ਹੈ। ਉੱਪਰ ਜਿਹੜਾ ਹੈਗਾ ਆਪਣਾ ਆਸਣ ਲਾਇਆ ਹੋਇਆ ਜੀ, ਦੇਖੋ ਆਸਣ ਲਾਇਆ ਹੋਇਆ ਗਿਆਰਾਂ ਇੰਚ। ਹੁਣ ਆਪਾਂ ਨੇ ਕੀ ਕਰਨਾ, ਇਹ ਲੰਬਾਈ ਇੱਧਰੋਂ ਲੈਤੀ ਹੋਈ ਹੈ, ਇਹ ਲੰਬਾਈ ਇੱਧਰੋਂ ਲੈਤੀ ਹੋਈ ਹੈ, ਜਿਹੜੀ ਦੂਜੀ ਲੰਬਾਈ ਆ ਉਹ ਇੱਧਰੋਂ ਲਵਾਂਗੇ। ਬਸ ਇਹੀ ਹੈ, ਜੇ ਆਪਾਂ ਨੇ ਇੱਧਰੋਂ ਪਹਿਲਾਂ ਲੰਬਾਈ ਲੈਤੀ ਹੈ ਫਿਰ ਆਸਣ ਲੈਤਾ, ਹੁਣ ਇੱਧਰੋਂ ਆਪਾਂ ਪਹਿਲਾਂ ਲੰਬਾਈ ਲਵਾਂਗੇ। ਪਹਿਲਾਂ ਇੱਧਰੋਂ ਆਪਾਂ ਲੰਬਾਈ ਲਵਾਂਗੇ। ਦੇਖੋ ਪਿੱਛੇ ਆਪਣਾ ਆਸਣ ਜਿਹੜਾ ਹੈਗਾ ਪੂਰਾ ਰਹਿ ਜਾਣਾ, ਦੇਖੋ ਇੱਥੇ ਤੱਕ ਹੈ। ਜਿਹੜਾ ਨਾਲ ਵਾਲਾ ਵਾਧੂ ਕੱਪੜਾ ਤੇ ਅਸੀਂ ਕੱਟਿਆ ਨਹੀਂ, ਇਹਦੇ ਵਿੱਚੋਂ ਆਪਾਂ ਬੈਲਟ ਕੱਢਾਂਗੇ। ਆ ਦੇਖੋ ਇੱਥੇ ਆਪਾਂ ਡੇਢ ਇੰਚ ਦਾ ਨਿਸ਼ਾਨ ਲਾਉਣਾ, ਜਿਹੜਾ ਆਪਣਾ ਕੱਟ ਪਊਗਾ ਉਹ ਡੇਢ ਇੰਚ ਦਾ ਪਊਗਾ, ਵੀ ਇੱਧਰ ਵੀ ਆਪਾਂ ਡੇਢ ਇੰਚ ਦਾ ਲਾ ਲਾਂਗੇ। ਆ ਦੇਖੋ ਹੁਣ ਆਪਾਂ ਇਹਨੂੰ ਕੀ ਕਰਾਂਗੇ ਜੀ, ਇਸ ਤਰ੍ਹਾਂ ਇਹਨੂੰ ਨਿਸ਼ਾਨ ਨੂੰ ਇਹਦੇ ਨਾਲ ਮਿਲਾ ਦਾਂਗੇ। ਹੁਣ ਇੱਥੋਂ ਆਪਾਂ ਨੇ ਆਸਣ ਤਿਆਰ ਕਰਨਾ ਜੀ ਸਾਢੇ ਅੱਠ। ਆ ਦੇਖੋ ਸਾਢੇ ਅੱਠ ਇੰਚ ਆਪਣਾ ਆਸਣ ਹੈਗਾ, ਆਪਾਂ ਸਾਢੇ ਨੌ ਇੰਚ ਤੇ ਲਾਵਾਂਗੇ ਕਿਉਂਕਿ ਅੱਧਾ ਇੰਚ ਸਿਲਾਈ ਦਾ ਇੱਧਰ ਲੱਗੂ, ਅੱਧਾ ਇੰਚ ਇੱਧਰ ਲੱਗੂਗਾ। ਆ ਦੇਖੋ ਆਪਾਂ ਨੇ ਸਾਢੇ ਨੌ ਇੰਚ ਤੇ ਲਾ ਲਿਆ ਨਿਸ਼ਾਨ। ਇੱਥੋਂ ਜਿਹੜੀ ਇਹਦੇ ਨਾਲ ਇਸ ਤਰ੍ਹਾਂ ਕਾਟ ਪਾਵਾਂਗੇ, ਬਾਅਦ ਚੋਂ ਕਾਟ ਪਾਵਾਂਗੇ। ਇਹ ਆਪਾਂ ਨੇ ਕੱਟ ਤਾਂ ਪਾਉਣਾ ਹੀ ਪਾਉਣਾ ਜੀ। ਇਸ ਤਰ੍ਹਾਂ ਹੀ ਆਪਾਂ ਇੱਧਰਲੀ ਸਾਈਡ ਕਰ ਲਾਂਗੇ। ਇਹ ਸਭ ਤੋਂ ਜਿਹੜਾ ਹੈਗਾ ਸੌਖਾ ਤਰੀਕਾ ਹੈਗਾ ਇਹ ਕਟਾਈ ਦਾ। ਆ ਦੇਖੋ ਇੱਥੋਂ ਵੀ ਇਸ ਤਰ੍ਹਾਂ ਲੱਗ ਜੂ। ਹੁਣ ਆਪਾਂ ਨੇ ਕੱਟਣਾ ਸ਼ੁਰੂ ਕਿਵੇਂ ਕਰਨਾ ਜੀ, ਦੇਖੋ ਇਸ ਤਰ੍ਹਾਂ ਕੱਟਣਾ ਸ਼ੁਰੂ ਕਰਨਾ। ਜਦੋਂ ਆਪਾਂ ਕਟਿੰਗ ਕਰਾਂਗੇ ਆਪਣੇ ਕੰਨੀਆਂ ਬਰਾਬਰ ਹੋਣੀ ਚਾਹੀਦੀਆਂ ਨੇ ਕੱਪੜਾ। ਆ ਦੇਖੋ ਜਿਹੜੇ ਆਪਾਂ ਨੇ ਇਹ ਬੱਤੀ ਇੰਚ ਤੇ ਨਿਸ਼ਾਨ ਲਾਇਆ ਸੀ, ਇੱਥੋਂ ਆਪਾਂ ਇਸ ਤਰ੍ਹਾਂ ਜਿਹੜੀ ਹੈਗੀ ਕਟਿੰਗ ਕਰ ਲਾਂਗੇ, ਇਸ ਤਰ੍ਹਾਂ ਕਰ ਲਾਂਗੇ। ਇਹ ਜਿਹੜਾ ਨਿਸ਼ਾਨ ਲਾਇਆ ਜੀ ਆਪਾਂ ਨੇ, ਇਹਨੂੰ ਵੀ ਆਪਾਂ ਇਸ ਤਰ੍ਹਾਂ ਕਟਿੰਗ ਕਰ ਦਾਂਗੇ। ਹੁਣ ਆਪਾਂ ਇੱਧਰੋਂ ਵੀ ਕੱਪੜਾ ਲਾ ਲਾਂਗੇ।
ਦੇਖੋ, ਆਪਣੀ ਇਹ ਇੱਕ ਸਲਵਾਰ ਦੀ ਲੰਬਾਈ ਹੋ ਗਈ। ਹੁਣ ਆਪਾਂ ਇੱਥੋਂ ਵੀ ਕਾਟ ਪਾ ਦਾਂਗੇ ਜੀ। ਆ ਜਿਹੜਾ ਵਾਧਾ ਜਿਹਾ ਕੱਪੜਾ, ਇਹ ਉੱਪਰੋਂ ਜਿਹੜਾ ਆਪਣਾ ਬਰਾਬਰ ਹੈ, ਇਹਨੂੰ ਆਪਾਂ ਅਲੱਗ-ਅਲੱਗ ਕਰ ਦਾਂਗੇ, ਜਿਹੜਾ ਜੁੜਿਆ ਹੋਇਆ ਕੱਪੜਾ ਸੀਗਾ। ਆ ਦੇਖੋ, ਇਹ ਵਾਲੀ ਆਪਣੀ ਸਲਵਾਰ ਦੀ ਕਟਿੰਗ ਹੋ ਗਈ। ਇਹ ਜ਼ਿਆਦਾ ਭਾਰੀ ਨਹੀਂ, ਜ਼ਿਆਦਾ ਹੌਲੀ ਨਹੀਂ, ਮੀਡੀਅਮ ਸਾਈਜ਼ ਦੀ ਸਲਵਾਰ ਹੁੰਦੀ ਹੈ ਜੀ। ਹੁਣ ਆਪਾਂ ਇਹ ਦੇਖੋ, ਇਹ ਆਪਣੀ ਸਲਵਾਰ ਤਿਆਰ ਹੋ ਗਈ, ਇਸ ਤਰ੍ਹਾਂ ਸਲਵਾਰ ਤਿਆਰ ਹੋ ਗਈ। ਹੁਣ ਆਪਾਂ ਜਿਹੜੇ ਹੈਗੇ ਪੱਟ ਕੱਟਦੇ ਆ, ਜਿਹੜਾ ਆਪਣਾ ਕੋਲੋਂ ਕੱਪੜਾ ਲਾਹਿਆ ਹੋਇਆ ਸੀ। ਆ ਦੇਖੋ, ਸਲਵਾਰ ਦੀ ਹੁਣ ਆਪਾਂ ਨੇ ਕੀ ਕਰਨਾ ਜੀ, ਪੂਰੀ ਪੂਰੀ ਲੈਂਥ ਲੈਣੀ ਹੈ। ਬੱਤੀ ਇੰਚ ਆਪਾਂ ਨੇ ਲੈਂਥ ਰੱਖੀ ਹੈ, ਸਾਢੇ ਤੀਹ ਇੰਚ ਆਪਣੀ ਸਲਵਾਰ ਦੀ ਲੰਬਾਈ ਤੀ, ਆਪਾਂ ਨੇ ਬੱਤੀ ਇੰਚ ਲੈਤੀ ਹੈ। ਅਸੀਂ ਡੇਢ ਇੰਚ ਜ਼ਿਆਦਾ ਲੈਂਦੇ ਹੁੰਦੇ ਆ, ਕਿਉਂਕਿ ਅਸੀਂ ਅੱਧਾ ਇੰਚ ਦੀ ਉੱਪਰੋਂ ਕਾਟ ਵੀ ਪਾਉਣੇ ਆ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀ ਅਸੀਂ ਕਿੱਦਾਂ ਕਾਟ ਪਾਉਣੇ ਆ। ਨਹੀਂ ਤਾਂ ਵੈਸੇ ਜੇ ਤੁਸੀਂ ਨਹੀਂ ਕਾਟ ਪਾਉਣੀ ਤਾਂ ਤੁਸੀਂ ਇੱਕ ਇੰਚ ਵੱਧ ਰੱਖ ਸਕਦੇ ਹੋ ਸਲਾਈਆਂ ਦਾ। ਇੱਥੋਂ ਵੀ ਆਪਾਂ ਜਿਹੜਾ ਕਾਣ ਜਿਹਾ ਇਹਨੂੰ ਕੱਢ ਕੇ ਬਰਾਬਰ ਜਿਹੜਾ ਹੈਗਾ ਕਟਿੰਗ ਕਰ ਲਾਂਗੇ। ਹੁਣ ਆਪਾਂ ਇਹਨਾਂ ਨੂੰ ਜਿਹੜਾ ਹੈਗਾ ਅਲੱਗ-ਅਲੱਗ ਕਰ ਦਾਂਗੇ ਜੀ। ਦੇਖੋ, ਜਿੱਥੇ ਅਸੀਂ ਮੂਹਰੀ ਰੱਖਣੀ ਹੁੰਦੀ ਹੈ, ਅਸੀਂ ਮੂਹਰੀ ਦਾ ਵੀ ਬਿਲਕੁਲ ਅੱਧ ਕਰਦੇ ਹਾਂ, ਕਿਉਂਕਿ ਬੁਕਰਮ ਦਾ ਵੀ ਫਿਰ ਅੱਧ ਕਰਦੇ ਹਾਂ, ਤਾਂ ਕਿ ਮਾੜਾ ਮੋਟਾ ਗਲਤ ਨਾ ਸਿਲਾਈ ਲੱਗੇ। ਦੇਖੋ, ਕਾਟ ਕਿਹੜੀ ਪਾਉਣੇ ਆ ਜੀ, ਇਹ ਨੀਚੇ ਵਾਲਾ ਹੋ ਗਿਆ ਆਪਣਾ, ਮੂਹਰੀ ਵਾਲਾ ਪਾਸਾ ਹੋ ਗਿਆ, ਇਹ ਆਪਣਾ ਉੱਪਰਲਾ ਹੋ ਗਿਆ। ਜਿੱਧਰ ਮਰਜ਼ੀ ਪਾ ਲਓ ਤੁਸੀਂ, ਕਾਟ ਵਾਲਾ ਪਾਸਾ ਜਿਹੜਾ ਹੈਗਾ ਉੱਪਰ ਜੜਨਾ ਹੁੰਦਾ। ਆ ਦੇਖੋ, ਜਿਹੜਾ ਅਸੀਂ ਡੇਢ ਇੰਚ ਵੱਧ ਲੈਤਾ ਸੀਗਾ, ਆ ਦੇਖੋ, ਡੇਢ ਇੰਚ ਆਪਾਂ ਨੇ ਵੱਧ ਲੈਤਾ ਸੀਗਾ ਇਹ ਕੱਪੜਾ। ਇਸ ਤਰ੍ਹਾਂ ਦਿਖਾਉਣੀ ਆ ਮੈਂ ਤੁਹਾਨੂੰ। ਆ ਦੇਖੋ, ਆਪਾਂ ਨੇ ਜਿਹੜਾ ਹੈਗਾ ਬੱਤੀ ਇੰਚ ਲੈਤਾ ਸੀਗਾ, ਸਾਢੇ ਤੀਹ ਇੰਚ ਉਹਨਾਂ ਦੀ ਸਲਵਾਰ ਦੀ ਲੰਬਾਈ ਹੈ। ਦੇਖੋ, ਨਹੀਂ ਆਪਾਂ ਨੂੰ ਇੱਕ ਇੰਚ ਹੀ ਵੱਧ ਚਾਹੀਦਾ, ਅੱਧਾ ਇੰਚ ਉੱਪਰ ਅੱਧਾ ਇੰਚ ਨੀਚੇ। ਜਿਹੜਾ ਆਪਾਂ ਨੇ ਇਹ ਇੱਕ ਅੱਧਾ ਡੇਢ ਇੰਚ ਵੱਧ ਲੈਤਾ, ਇੱਥੋਂ ਆਪਾਂ ਅੱਧੇ ਇੰਚ ਦੀ ਜਿਹੜੀ ਹੈਗੀ ਕਾਟ ਪਾਵਾਂਗੇ। ਇਹ ਕਾਟ ਆਪਾਂ ਤਾਂ ਪਾਉਣੇ ਹੁੰਨੇ ਆ ਜੀ, ਇਹ ਜਿਹੜੀ ਹੈਗੀ ਬਲਾਂ ਦੇ ਵਿੱਚ ਆ ਜੂਗੀ। ਇਹ ਨੀਚੇ ਜਿਹੜੀ ਪੈਰ ਦੇ ਉੱਪਰ ਮੂਹਰੀ ਡਿੱਗਦੀ ਆ, ਉਹ ਮੂਹਰੀ ਨਹੀਂ ਡਿੱਗਦੀ ਬਿਲਕੁਲ ਵੀ। ਜਿਹੜੀ ਜੇ ਆਪਾਂ ਪੂਰੀ ਪੂਰੀ ਲੰਬਾਈ ਲੈਂਦੇ ਆ, ਕਈ ਵਾਰੀ ਮੂਹਰੋਂ ਮੂਹਰੀ ਡਿੱਗਦੀ ਹੁੰਦੀ ਹੈ। ਜੇ ਆਪਾਂ ਪਿੱਛੋਂ ਵੀ ਘੱਟ ਲੈ ਲਈਏ, ਕੱਟ ਲਈਏ, ਫਿਰ ਆਪਣੀ ਜਿਹੜੀ ਹੈਗੀ ਅੱਡੀ ਦੇ ਉੱਪਰੋਂ ਸਲਵਾਰ ਚੱਕੀ ਜਾਂਦੀ ਹੈ, ਪਿੱਛੋਂ ਗਿੱਟੇ ਦੇ ਉੱਪਰੋਂ ਸਲਵਾਰ ਉੱਪਰ ਚੱਕੀ ਜਾਂਦੀ ਹੈ। ਹੁਣ ਜਿਹੜੀ ਆਪਾਂ ਇਹ ਢਾਲ ਪਾਉਣੇ ਆਗੇ, ਕਾਟ ਪਾਉਣੇ ਆ, ਇਹ ਨਾ ਮੂਹਰੋਂ ਮੂਹਰੀ ਖੜੀ ਰਹੂ, ਪਿੱਛੋਂ ਸਲਵਾਰ ਜਿਹੜੀ ਹੈਗੀ ਪੂਰੀ ਵਧੀਆ ਨੀਵੀਂ ਹੋਊਗੀ। ਹੁਣ ਆਪਣਾ ਇਹ ਹੋ ਗਿਆ ਜੀ, ਪੱਟ ਹੋ ਗਏ। ਹੁਣ ਆਪਾਂ ਜਿਹੜੀ ਹੈਗੀ ਬੈਲਟ ਕੱਟਣੀ ਆ। ਆ ਦੇਖੋ, ਜਿਹੜਾ ਇਹ ਕੱਪੜਾ ਆਪਣੇ ਕੋਲੇ ਹੈਗਾ ਆ ਬੱਚੇ। ਆਪਾਂ ਜਿਹੜੀ ਹੈਗੀ ਜੀ ਬੈਲਟ ਕੱਟਦੇ ਆ, ਆ ਦੇਖੋ ਉਹਨਾਂ ਦੀ ਬੈਲਟ ਹੈਗੀ। ਬੈਲਟ ਤੁਸੀਂ ਹਿੱਪ ਤੋਂ ਵੀ ਨਾਪ ਸਕਦੇ ਹੋ, ਜਿੱਦਾਂ ਕਿ ਉਹਨਾਂ ਦੀ ਵੀਹ ਇੰਚ ਹਿੱਪ ਹੈਗੀ, ਉਹਦੇ ਨਾਲੋਂ ਸਾਢੇ ਵੀਹ ਆ, ਸੌਰੀ, ਉਹਨਾਂ ਦੀ ਸਾਢੇ ਵੀਹ ਇੰਚ ਹਿੱਪ ਹੈਗੀ। ਸਾਢੇ ਵੀਹ ਤੋਂ ਤੁਸੀਂ ਜਿਹੜੀ ਹੈਗੀ ਦੋ ਇੰਚ ਬੈਲਟ ਵੱਧ ਰੱਖ ਸਕਦੇ ਹੋ, ਤਿੰਨ ਇੰਚ ਵੱਧ ਰੱਖ ਸਕਦੇ ਹੋ। ਹਿੱਪ ਤੋਂ ਜਿਹੜੀ ਬੈਲਟ ਦੋ ਜਾਂ ਢਾਈ ਤਿੰਨ ਇੰਚ ਇਹਦੇ ਵਿੱਚ ਵਿੱਚ ਤੁਸੀਂ ਵੱਧ ਰੱਖ ਸਕਦੇ ਹੋ। ਉਹਨਾਂ ਦੀ ਜਿਹੜੀ ਹੈਗੀ ਬੈਲਟ ਤੇਈ ਇੰਚ ਤਿਆਰ ਕਰਨੀ ਹੈ ਜੀ ਆਪਾਂ ਨੇ। ਸਾਢੇ ਵੀਹ ਉਹਨਾਂ ਦੀ ਹਿੱਪ ਹੈ ਤੇ ਢਾਈ ਇੰਚ ਆਪਾਂ ਨੇ ਜਿਹੜੀ ਹੈਗੀ ਵੱਧ ਕਰਨੀ ਹੈ। ਆ ਦੇਖੋ, ਇਹ ਜਿੰਨਾ ਕੱਪੜੇ ਦਾ ਪਣਾ ਸੀਗਾ, ਇਹ ਮੈਂ ਇਸ ਤਰ੍ਹਾਂ ਹੀ ਦੇਖੋ ਦੂਹਰਾ ਕਰ ਲਿਆ। ਇਹਦੇ ਵਿੱਚ ਥੋੜਾ ਜਿਹਾ ਜੋੜ ਲੱਗੂਗਾ। ਇਹ ਦੇਖੋ, ਇਹ ਸਾਰਾ ਆਉਂਦਾ ਜੀ, ਦੇਖੋ ਸਾਢੇ ਵੀਹ ਪੌਣੇ ਇੱਕੀ ਆਉਂਦਾ ਇਹ। ਇਹਦੇ ਵਿੱਚ ਇੱਥੇ ਆਪਾਂ ਥੋੜਾ ਜਿਹਾ ਜੋੜ ਲਾਵਾਂਗੇ ਬੈਲਟ ਬਣਾਉਣ ਵਾਸਤੇ। ਜਿਹੜੀ ਆਪਾਂ ਇਹਦੀ ਲੰਬਾਈ ਰੱਖਦੇ ਹੁੰਨੇ ਆ ਬੈਲਟ ਦੀ, ਹਮੇਸ਼ਾ ਅਸੀਂ ਸਾਢੇ ਸੱਤ ਦੀ ਲੰਬਾਈ ਤਿਆਰ ਕਰਦੇ ਆ, ਕਿਉਂਕਿ ਅਸੀਂ ਜਿਹੜੀ ਬੈਲਟ ਦੀ ਤਿਆਰ ਬੈਲਟ ਰੱਖਦੇ ਆ ਜੀ ਸਾਢੇ ਚਾਰ ਹੀ ਰੱਖਦੇ ਆ। ਤਿੰਨ ਇੰਚ ਆਪਾਂ ਮਾਰਜਨ ਰੱਖਦੇ ਹੁੰਦੇ ਆ ਨੇਫੇ ਵਗੈਰਾ ਦਾ, ਤੇ ਸਾਡੀ ਹਮੇਸ਼ਾ ਇੰਨੀ ਹੀ ਬੈਲਟ ਤਿਆਰ ਹੁੰਦੀ ਹੈ ਜੀ। ਆ ਦੇਖੋ, ਹੁਣ ਆਪਾਂ ਇਹਨੂੰ ਕਟਿੰਗ ਕਰ ਲਾਂਗੇ। ਜਿਹੜਾ ਹੁਣ ਇਹਦਾ ਜੋੜ ਲੱਗਣਾ ਜੀ, ਉਹ ਆਪਾਂ ਨੇ ਕਿੱਦਾਂ ਦੇਖਣਾ? ਆ ਦੇਖੋ, ਆਪਾਂ ਇਸ ਤਰ੍ਹਾਂ ਜੋੜ ਦੇਖ ਲਾਂਗੇ। ਇਹਨਾਂ ਦੀ ਤੇਈ ਇੰਚ ਬੈਲਟ ਤਿਆਰ ਹੈ। ਇਸ ਤਰ੍ਹਾਂ ਦੇਖ ਸਕਦੇ ਹੋ ਤੁਸੀਂ, ਦੋ ਇੰਚ ਘਟਦੀ ਹੈ, ਡਬਲ ਕੱਪੜਾ ਚਾਰ ਇੰਚ ਘਟਦੀ ਹੈ। ਜੇ ਐਂ ਵੀ ਤੁਹਾਨੂੰ ਨਹੀਂ ਪਤਾ ਲੱਗਦਾ ਤਾਂ ਤੁਸੀਂ ਇਧਰੋਂ ਬੈਲਟ ਪੂਰੀ ਕਰ ਲਓ। ਆ ਦੇਖੋ, ਤੇਈ ਇੰਚ ਆਪਣੀ ਬੈਲਟ, ਅੱਧਾ ਇੰਚ ਮਾਰਜਨ ਰੱਖ ਕੇ ਪਹਿਲਾਂ ਹੀ ਸਾਢੇ ਤੇਈ ਰੱਖ ਲਓ। ਆ ਦੇਖੋ, ਇਧਰੋਂ ਤੁਹਾਨੂੰ ਪਤਾ ਲੱਗ ਜਾਏਗਾ ਕਿੰਨਾ ਕੱਪੜਾ ਘਟਦਾ। ਦੇਖੋ ਜੀ, ਇਧਰੋਂ ਢਾਈ ਇੰਚ ਘਟਦਾ, ਇਹ ਆਪਾਂ ਨੂੰ ਡਬਲ ਚਾਹੀਦਾ, ਪੰਜ ਇੰਚ ਕੱਪੜਾ ਆਪਾਂ ਨੂੰ ਹੋਰ ਚਾਹੀਦਾ ਜੋੜ ਲਾਉਣ ਵਾਸਤੇ। ਜੋੜ ਲਾਉਣ ਵਾਸਤੇ ਜਿਹੜਾ ਆਪਾਂ ਇਹਦੇ ਵਿੱਚੋਂ ਕੱਟ ਲਾਂਗੇ ਕੱਪੜਾ। ਆ ਦੇਖੋ, ਆਪਣੇ ਕੋਲੇ ਵਾਧੂ ਕੱਪੜਾ ਹੈਗਾ ਆ। ਇਧਰੋਂ ਆਪਾਂ ਸਾਢੇ ਪੰਜ ਲੈ ਲਾਂਗੇ, ਕਿਉਂਕਿ ਇਹ ਤੇ ਵੀ ਇੱਕ ਜੋੜ ਲੱਗਣਾ ਹੈ ਨਾ। ਸਾਢੇ ਸੱਤ ਇੰਚ ਇਹਦੀ ਲੰਬਾਈ ਲਵਾਂਗੇ, ਜਿੰਨੀ ਆਪਾਂ ਉਹਦੀ ਰੱਖੀ ਹੈ। ਇਹਨੂੰ ਜਿਹੜਾ ਹੈਗਾ ਆਪਾਂ ਇਹਨੂੰ ਵੀ ਕਟਿੰਗ ਕਰ ਦਾਂਗੇ। ਪਹਿਲਾਂ ਤੁਸੀਂ ਸਾਰੀ ਕਟਿੰਗ ਕਰਕੇ ਰੱਖੋਗੇ, ਫਿਰ ਜਿਹੜਾ ਹੈਗਾ ਸਿਉਣ 'ਚ ਕੋਈ ਵੀ ਦਿੱਕਤ ਨਹੀਂ ਆਉਂਦੀ ਹੈਗੀ, ਆਰਾਮ ਨਾਲ ਚੱਕ ਕੇ ਆਪਾਂ ਬਣਾ ਸਕਦੇ ਹਾਂ। ਆਹ ਦੇਖੋ, ਇਸ ਤਰ੍ਹਾਂ ਕਰਕੇ ਇਹ ਵਾਲਾ ਜੋੜ ਲੱਗ ਜੇਗਾ। ਆ ਦੇਖੋ, ਦੇਖੋ ਜੀ, ਬਿਲਕੁਲ ਜਿਹੜੀ ਹੈਗੀ ਤੇਈ ਇੰਚ ਤਿਆਰ ਹੁੰਦੀ ਹੈ ਆਪਣੀ ਬੈਲਟ। ਲਓ ਜੀ, ਇਹ ਆਪਣੀ ਹੋ ਗਈ ਬੈਲਟ ਤਿਆਰ। ਇਹ ਤੁਸੀਂ ਘੱਟ ਕੱਪੜੇ 'ਚੋਂ ਵੀ ਸਲਵਾਰ ਬਣਾ ਸਕਦੇ ਹੋ, ਤਿਆਰ ਕਰ ਸਕਦੇ ਹੋ। ਇਹ ਜਿਹੜਾ ਆਪਣੇ ਕੋਲੇ ਵਾਧੂ ਕੱਪੜਾ, ਇਹ ਆਪਣਾ ਮੂਰੀਆਂ ਵਗੈਰਾ ਤੇ ਲੱਗ ਜੂਗਾ। ਦੇਖੋ, ਇਹ ਆਪਣੀ ਸਲਵਾਰ ਸਾਰੀ ਕਟਿੰਗ ਹੋ ਗਈ ਹੈ। ਚਲੋ ਜੀ, ਜੇ ਤੁਹਾਨੂੰ ਸਾਡੀ ਕਟਿੰਗ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿੱਦਾਂ ਦੀਆਂ ਕਟਿੰਗਾਂ ਜਾਂ ਸਿਲਾਈ ਹੈ ਨਾ ਚਾਹੀਦੀ ਹੈ, ਸਟਿਚਿੰਗ ਅਸੀਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਸਾਡੀ ਇੰਸਟਾਗ੍ਰਾਮ ਆਈਡੀ ਹੈਗੀ ਹੈ ਕੌਰ ਸੰਧੂ ਬਲੌਗ ਦੇ ਨਾਮ ਤੋਂ ਹੀ ਸਾਡੀ ਇੰਸਟਾਗ੍ਰਾਮ ਆਈਡੀ ਹੈ, ਉਹਦੇ ਤੇ ਵੀ ਤੁਸੀਂ ਸਾਡਾ ਵਰਕ ਦੇਖ ਸਕਦੇ ਹੋ ਹਨਾ। ਤੇ ਚਲੋ ਜੀ, ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।